ਅੱਛਾ, ਉਧਰੋਂ ਮੋੜ ਲਿਆ ਤੂੰ। ਆਹ ਬਾਹਲਾ ਚਿੱਟਾ ਯਾਰ ਫੌਜੀ ਵਾਲਾ ਚੈਨਲ ਫੋਨ। ਸਾਫ ਵੀਡੀਓ ਬਾਹਲੀ ਦਿਖਾਉਂਦਾ ਇਹ।
ਧੋਤਾ ਹੁਣੀ ਮੈਂ ਪਾਣੀ ਚ, ਧੋਲਾ ਤੇਰੇ ਵਾਲਾ ਧੋਲਾ।
ਹੂੰ।
ਧੋਤਾ ਮੈਂ।
ਇਹ ਭੈਣ ਦੀ ਖੁੱਲੇ ਦਿਲ ਨਾਲ ਲਿਆਂਦਾ ਹੈ।
ਬਲੂਟੁੱਥ ਵੀ ਚੱਲੀ ਜਾਂਦਾ।
ਫੋਨ ਬੰਦ ਕਰਦੇ ਆ।
ਹਾਂ, ਇਹ ਵੀ ਬਣ ਜੂ ਇੱਕ ਵੀਡੀਓ ਨਾ। ਹੁਣ ਚੱਲਿਆ।
10 ਵੀ ਅਣਖ ਵਾਲਾ ਝੋਨਾ ਪੱਟ ਰਿਹਾ ਫੱਕ।
ਆਹ ਭਾਈ ਇਹ ਦਰਸ਼ਕੋ, ਇਹ ਬਾਹਲੇ ਪਾਸਿਓਂ ਪੈਸੇ ਕਮਾਉਣ ਦੇ ਸਾਧਨ ਕਰਦਾ, ਕਿੱਧਰੋਂ ਫੱਕ ਫੁੱਕ ਪੱਟਦਾ, ਝੋਨੇ ਝਾਨੇ ਲਵਾਉਂਦਾ, ਮੇਲੇ ਅਟੈਂਡ ਕਰਦਾ।
ਫੌਜੀ ਨੌਕਰੀ ਛੱਡ ਕੇ ਤੇ ਝੋਨਾ ਲਾਉਣ ਲੱਗ ਗਿਆ।
ਤੇ ਦੇਸ਼ ਲਈ ਵੀ ਸੇਵਾ ਕਰਕੇ ਆਇਆ।
ਇਹ ਸਾਰੇ ਉੱਥੋਂ ਵਾਲੇ ਆਉਣਗੇ।
ਹੈ ਆਹ ਬਾਈ ਦੇ ਚੈਨਲ ਲਈ ਅਰਦਾਸ ਕਰੋ, ਇਹਦੇ 40 ਦਿਨਾਂ ਦੇ ਕੰਮ ਵਗ ਗਿਆ।
ਫਿਰ ਮੈਂ ਫੋਨ ਵਗ ਗਿਆ।
ਇਹਦਾ ਦੂਜਾ, ਮੈਂ ਤਾਂ ਆਪ ਹੁਣ ਹਟ ਗਿਆ।
ਰਗੜਤ ਕੇ ਰੱਖਤਾ।
ਇਹਦਾ ਦੂਜਾ ਚੈਨਲ ਆ ਇੱਕ ਰਾਜੂ ਭੁੱਲਰ, ਉਹਤੇ ਮਾੜੀ ਠੁੰਗ ਮਾਰਦਿਆ ਕਰੋ ਤੁਸੀਂ ਤਾਂ 2 GB ਮੁਕਾਉਣਾ ਹੀ ਆ। ਲੈ ਇੱਕ ਤੇ ਇੱਕ 11 ਹੁੰਦੇ ਆ, ਕਹਿੰਦਾ 11 ਹੋ ਗਏ ਬਾਈ ਓਏ।
ਇਹਦੇ ਹੱਥ ਦਿਖਾ ਚੱਲਦੇ ਮੁੰਡੇ ਦੇ ਫੱਕ ਪੱਟਦੇ
ਅਪੀਲ ਕਰਨੀ ਆ ਦਰਸ਼ਕਾਂ ਨੂੰ ਰਾਜੂ?
ਹੈਂ?
ਅਪੀਲ ਕਰਨੀ ਆ?
ਨਾ, ਲੋੜ ਹੀ ਨਹੀਂ ਆਪਾਂ ਨੂੰ ਅਪੀਲ ਦੀ।
ਅੱਛਾ, ਆਪਦਾ ਅੱਡ ਹੀ ਚਲਾਉਣਾ।
ਹੰਕਾਰਿਆ ਹੋਇਆ ਜੀ।
ਆਪ ਦਮ ਤੇ ਚੱਲਾਂਗੇ।
ਕਹਿੰਦੇ ਵਿੱਚ ਹੁਣ ਕਾ ਹੰਕਾਰਿਆ ਹੋਇਆ, ਕਹਿੰਦਾ ਅਪੀਲ ਦੀ ਲੋੜ ਨਹੀਂ ਹੈ।
ਅਨਫੋਲੋ ਕਰਦੇ ਕਹਾਂ ਕਹਿੰਦੇ।
ਫੋਲੋ।
ਅਨਫੋਲੋ।
ਉਹ ਤਾਂ ਕਹੀ ਜਾਂਦਾ।
ਇਹ ਫੱਕ ਦੀ ਪਟਾਈ ਹੋ ਰਹੀ ਹੈ ਜੀ ਲਾਸਟ ਟਾਈਮ, ਬਾਕੀ ਦਾ ਝੋਨਾ ਲੱਗ ਗਿਆ।
ਤੇ ਅਦਰ ਸਟੇਟ ਭੇਜਣੇ ਇਹਦੇ।
ਹਾਂ, ਤੇ ਉਹ ਬਾਈ ਆ ਜਿਹੜੇ, ਉਹਨਾਂ ਤੋਂ ਸਾਡੇ ਵਾਲੇ ਬੰਦੇ ਸਿੱਖ ਰਹੇ ਆ, ਇਸ ਲਈ ਥੋੜੇ ਜਿਹੇ ਪਿੱਛੇ ਆ ਜੀ। ਦੇਖ ਝਾੜਦੇ ਆ ਇਹ। ਉਹਨਾਂ ਨਾਲੋਂ ਮਿੱਟੀ ਵੀ ਘੱਟ ਝਾੜਦੇ ਆ ਇਹ।
ਅਜਾ ਮਗਰ ਲੱਗੇ ਮਗਰ ਸੀ ਨਾ।
ਕਚਰ ਕਚਰ ਨਹੀਂ ਕਰਦੇ ਇਹ, ਦੇਖ ਐ ਮਛਲੀ ਵਾਂਗੂ ਨਹੀਂ ਕਰਦੇ। 19 ਬੰਦੇ ਹੋ ਗਏ।
ਨਹੀਂ ਕਿਤੇ ਟਰੈਕਟਰ ਯਾਦ ਬਿੰਦਰ ਦੇ ਬਾਣ ਵਿੱਚ ਦੀ ਜਾਈ ਜਾਂਦਾ ਹੋਵੇ।
ਨਾ, ਉਤਰ ਕੇ ਥੱਲੇ।
ਅੱਛਾ।
ਹੂੰ।
ਵਾਕਾਂ ਦਾ ਭਾਅ
ਆ ਗਾਂ ਸੱਟ ਖਾ ਲੈਣਾ। ਖੂਹ 'ਚ ਨਾ ਡਿੱਗ ਪੈਣ ਹੋਰ ਦੀਪ।
ਭਾਈ ਗੁਰਪ੍ਰੀਤ ਕਹਿੰਦਾ ਆਪਾਂ ਤਾਂ ਚਾਬੀਆਂ ਕਦੇ ਕੱਢੀਆਂ ਨਹੀਂ।
ਹਾਂ ਓਏ, ਖੂਹ ਗਾਂ 'ਚ ਨਾ ਡਿੱਗ ਪੈਣ।
ਨਹੀਂ ਚਾਬੀ ਹੁੰਦੀ ਚੌੜ ਨਹੀਂ, ਚਾਬੀ ਫਿਰ ਜਵਾਕ ਨਹੀਂ ਆਪਣੇ ਉਹ ਕਰਦੇ, ਕੱਢੇ ਹੀ ਨਹੀਂ ਜਾਂਦੇ।
ਆਪਣੇ ਬੱਚੇ ਦਾ ਫਿਰ ਛੇਤੀ ਚੜ੍ਹਦੇ ਨਹੀਂ ਯਾਰ।
ਹਾਂ, ਐ ਨਾਲ ਦੂਜਾ ਟਰੈਕਟਰ ਆ, ਉਹਦਾ ਲੋਟ ਆ ਜਾਂਦਾ ਕੰਮ, ਗੇਅਰ ਚ ਪਾ ਕੇ ਰੱਖ ਖੜਾ ਦੇ, ਚਾਬੀ ਕੰਮ ਹੀ ਨਹੀਂ ਕਰਦੀ।
ਨਵੇਂ ਦੀ
ਇਹ ਭਾਵੇਂ ਗੇਅਰ ਚ ਖੜਾ ਦੇ, ਭਾਵੇਂ ਦੂਰੋਂ ਖੜਾ ਦੇ,
ਇਹਦਾ
ਇਹਦਾ ਕੰਮ ਕਰੂ
ਇਹ ਕਹਿੰਦਾ ਮੈਂ ਜਾਣਾ ਹੀ ਜਾਣਾ।
ਖੈਰ ਫਿਰ ਕੰਮ ਵੀ ਬਾਹਲਾ ਕਰ, ਅੱਧੀ ਚਾਬੀ ਉੱਥੇ ਖੜੂ ਬਣਾਉਂਦਾ ਹੋਵੇ।
ਹੱਥਾਂ ਦੀ ਸਪੀਡ ਦੇਖੋ ਜੀ, ਆਜੋ।
ਦੇਖੋ ਬਾਈ।
ਇਹਨੇ ਘੀ ਵੀ ਨਹੀਂ ਹੋਣ ਦੇਣੀ ਘੀ।
ਤੇ ਨਾ ਇਹਨੇ ਬੰਦ ਹੋਣਾ।
ਜ਼ੂਮ ਕਰਦੇ ਹੱਥਾਂ ਤੇ, ਕਿੰਨੇ ਬੰਦੇ ਬੈਠੇ ਹੋ।
ਆ ਵੀ ਓਏ
ਭਾਦੋ ਕਾ ਪਾਣਾ ਘਰੇ।
ਓਏ ਥੱਲੇ ਹੋ ਜਾ, ਥੱਲੇ
ਇਹ ਤਾਂ ਕਰੜਾ ਆ ਗਿਆ ਥਾਂ ਓਏ।
ਟਰੈਕਟਰ ਤੋਂ ਥੱਲੇ ਹੋ ਜਾ, ਇੱਥੇ ਆ ਜਾ।
ਉਰੇ ਆ ਜਾਊਗਾ, ਫੱਕ ਪੱਟਣੀ ਸਿਖਾਈਏ।
ਅਰੇ ਕੰਨ ਤੇ ਮਾਰੀ ਜੋਤੇ ਦੇ ਨਾ ਹਟਿਆ,
ਦੇਖ ਕੋਈ ਨਾ ਹੁੰਦਾ
ਹੋਰ ਟਿਕਦੇ ਹੀ ਨਹੀਂ ਉਹ।
ਬੱਚਿਆਂ ਤੇ ਜੁਰਮ ਕਰ ਰਿਹਾ, ਕਾਪੀਰਾਈਟ ਨਾ ਲਾ ਦੀ ਮੇਰੇ ਚੈਨਲ ਤੇ।
ਇੱਧਰ ਆ ਜੋਤੇ। ਹੁਣ ਜਾਂਦਾ ਹੋਇਆ ਉਹ ਡੰਡਾ ਮਾਰ ਗਿਆ ਸੀ।
ਤੇ ਉਰੇ ਇੱਥੇ ਦਾ ਖੇਡ ਲੋ, ਕੱਦੂ ਚ ਖੇਡ ਲੋ।
27 ਗਾਇਸ ਆ ਗਏ। ਗਾਇਸ ਵੀਰੇ ਹੋ ਬਗਲੇ ਆ ਗਏ। ਜੇ ਹੁਣ ਅਸੀਂ ਇੱਧਰ ਕੰਮ ਤੇ ਲੱਗੇ ਪਏ ਆ ਤੇ ਹੋ ਦੇਖੋ ਬਗਲੇ ਆਪੇ ਨੱਕੇ ਨੁੱਕੇ ਮੋੜੀ ਜਾਂਦੇ ਆ ਉਧਰ।
ਅੱਗੇ ਆਇਆ ਪੜਦੇ ਦਿਖਾ ਇਹਨੂੰ।
ਜਦੋਂ ਕੈਰਾ ਭਰ ਗਿਆ ਉਹ ਦੱਸ ਦਿੰਦੇ ਆ। ਉਧਰ ਬੈਠੇ ਆ 9 ਬਗਲੇ, ਹੁਣ ਇੱਕ ਉੱਡ ਕੇ ਇੱਧਰ ਆ ਗਿਆ, ਮਤਲਬ ਇੱਕ ਕੈਰਾ ਲੱਗ ਗਿਆ। ਐ ਆ ਇਹ ਮਾਹੌਲ ਆ ਸ਼ਾਮ ਦਾ
ਪੰਜਾਬ ਦਾ
ਤੇ ਮੀਂਹ ਪੈਣ ਵਾਲਾ ਗਾ। ਅਸੀਂ ਪਹਿਲੀਆਂ 'ਚ ਅਸੀਂ ਕਹਿੰਦੇ ਹਾਂ ਮੀਂਹ ਪੈਣ ਵਾਲਾ ਤੇ ਪੈਣ ਨਹੀਂ ਦਿੰਦੇ ਮੀਂਹ ਅਸੀਂ।
ਪੈ ਜਾਣ ਦੇ।
ਇਹ ਗੱਲਾਂ ਬਾਤਾਂ ਸੁਣਾ ਕੇ ਤੁਹਾਡਾ ਰੌਣਕ ਮੇਲਾ ਹੀ ਕਰਦੇ ਰਹਾਂਗੇ।
ਲਾਈਕ ਫੋਲੋ ਸ਼ੇਅਰ ਕਰ ਦਿਓ।
ਹਾਂ, ਲਾਈਕ ਫੋਲੋ ਸ਼ੇਅਰ ਕਰ ਦਿਓ। ਤੇ ਆਹ ਬਾਈਆਂ ਦੇ ਫੱਕ ਪੱਟਣ ਵਾਲਿਆਂ ਦੇ ਤੁਸੀਂ ਹੱਥਾਂ 'ਚ ਜਾਦੂ ਦੇਖ ਸਕਦੇ ਹੋ। ਤੇ ਇੱਧਰ ਨਵਾਂ
ਕਿੰਨੇ ਹਾਂ ਫੁੱਟਬਾਲ 5 ਵਜੇ ਤੜਕੇ ਇਹਦੀ ਪੈੜ ਪੂੜ ਚ ਆ ਕੇ ਲੈ ਜਾਓ, ਕੁੱਟ ਤੇ ਜਾ ਕੇ ਦੇ ਸਾਰੇ ਮਾਂਜ ਦੂ ਇਹ।
ਫੋਟੋ ਖਿੱਚ ਕੇ ਲੈ ਜਾਓ ਪ੍ਰਿੰਟ ਕਢਾ ਦੇ।
ਫੋਟੋ ਖਿੱਚ ਕੇ ਲੈ ਜਾਓ ਤੂੰ ਚੱਕ ਚੱਕ ਲੈ।
ਮੇਰੇ ਤਾਂ ਨਜ਼ਰ ਲੱਗਦੀ ਨਹੀਂ। ਆਪਾਂ ਤਾਰੀਫ ਕਰੀਏ ਨਾ, ਇਹ ਤਾਰੀਫ ਵਾਪਸ ਲੈ ਲੈਣੇ ਕਹਿੰਦਾ
ਅੱਜ ਨਹੀਂ ਚੁੱਲ੍ਹੇ ਤੇ ਚੜੇ ਹੋਏ ਬੱਦਲ ਜਿਹਾ ਦੇਖ ਕੇ।
ਹੈ।
ਅੱਜ ਨਹੀਂ ਚੁੱਲ੍ਹੇ ਨੂੰ ਹੋਏ ਸਿੱਧੇ ਬੱਦਲ ਜਿਹਾ ਦੇਖ ਕੇ।
ਕੱਲ ਹੀ ਬਣਾ ਲਈ ਵਾਹ ਕੁਛ
ਵਿਹਲੀਆਂ ਭਰਜਾਈਆਂ
ਇਹਨਾਂ ਨੂੰ ਡਾਈਟਿੰਗ ਕਰਾ ਕੇ ਕਿਹੋ ਜੀ ਕਰੂਈ
ਤੜਕੇ ਤੋਰਨ ਲਿਆਉਣਾ ਹੁੰਦਾ ਇੱਧਰ ਨੂੰ ਕੋਈ।
ਨਾ
ਜਿਹੜੀ ਆਉਂਦੀ ਹੁੰਦੀ ਆਉਂਦੀ ਇੱਧਰ ਨੂੰ।
ਪਾਇਆ ਤੇ ਲਾਈ।
ਅੰਮੂ ਤਾਂ ਨਹੀਂ ਆਉਂਦਾ ਕਿਤੇ?
ਨਾ ਨਾ
ਫੇਰ ਕੀ ਇਹ ਤੋਰਨ ਲਿਆਉਂਦਾ? ਮੈਨੂੰ ਲੱਗਿਆ ਯਾਰ ਇੱਕ ਦਿਨ ਇੱਥੇ ਮੁੜਦੇ ਮੈਂ ਕੱਦੂ ਕਰੀ ਜਾਂਦਾ।
ਲਿਆਉਂਦੇ ਆ ਜਾਣ ਕੇ ਰੇਜ ਲਿਆਉਂਦਾ ਇਹ।
ਸਾਂਗ ਦਾ
ਤੋਰਾ ਫੇਰਾ ਗੱਲ ਜ਼ਰੂਰੀ ਹੈ।
ਸੰਧੂ ਸਾਹਿਬ ਉਹਨਾਂ ਵਾਂਗੂ ਪੇਜ ਤੇ ਹੁਣ ਇੱਧਰ।
ਤੋਰਾ ਫਿਰ ਉਹੀ ਬਹੁਤ ਹੋ ਜਾਂਦਾ।
ਉਹ ਦੇਖ ਕਿਵੇਂ ਭਰਾ ਸੰਧੂ ਸਾਹਿਬ ਟਰੈਕਟਰ ਦੇ ਮੂਹਰੇ ਬੈਠ ਕੇ ਕਰੀ ਜਾਂਦੇ ਸੀ ਉਹ।
ਜਦੋਂ ਨੌ ਟੋਕਰੇ ਰਲਾਉਣੇ ਪੈਂਦੇ ਆ ਤੂੜੀ ਦੇ, ਉਦੋਂ ਬਥੇਰਾ ਹੋ ਜਾਂਦਾ।
ਸਾਹਿਬ ਖੜਾ ਹੋ ਗਿਆ ਤੇ ਜੱਗਿਆ ਕਿ ਆਈ ਮਾੜਾ ਜਿਹਾ ਕਰੀ ਜੇ ਕਿ ਸੰਧੂ ਸਾਹਿਬ ਦਾ ਖੜਾ।
ਆ ਗਿਆ ਵੀ ਮੈਂ ਮਗਰੀ ਤੁਹਾਡੇ।
ਆ ਜਾ।
ਇਹ ਕਹਿੰਦੇ ਸਾਡੇ ਬਰਾਬਰ ਦਾ ਟਾਈਮ ਨਹੀਂ ਹੁੰਦਾ।
ਲੈ ਦੱਸ ਯਾਰ, ਕਿਵੇਂ ਮਿੱਟੀ ਲਾਉਣੀ ਜੜਾਂ ਤੋਂ?
ਇਹਨੂੰ ਜ਼ਿਆਦਾ ਨਹੀਂ ਧੋਣਾ ਕਿਉਂਕਿ ਅਦਰ ਸਟੇਟ ਭੇਜਣੀ ਹੈ ਇਹ। ਇੰਨੀ ਇੰਨੀ ਮਿੱਟੀ ਇਹਦੇ ਨਾਲ ਹੋਣੀ ਚਾਹੀਦੀ ਹੈ ਤਾਂ ਜੋ ਇੱਕ ਦੋ ਦਿਨ ਇਹ ਜਿੰਦਾ ਰਹਿ ਸਕੇ ਮਿੱਟੀ ਦੇ ਸਹਾਰੇ।
ਅੱਛਾ।
ਤੇ ਅੱਗੇ ਜਿਹੜੇ ਬੰਦੇ ਆ ਉਹਨਾਂ ਨੂੰ ਲਾਉਣ ਧਿਆਨ ਰੱਖਣਾ ਵੀ ਆਹ ਜਿਹੜੀ ਮਿੱਟੀ ਹੈ ਇਹ ਨਾਲ ਹੀ ਲਾ ਦੇਣੀ ਹੈ, ਕਿਉਂਕਿ ਮਿੱਟੀ ਫਿਰ ਮੰਨਣ 'ਚ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਅਦਰ ਸਟੇਟ ਦੀ ਮਿੱਟੀ ਦੀ ਆਪਣੀ ਸਟੇਟ ਦੀ ਮਿੱਟੀ ਦਾ ਫਰਕ ਹੁੰਦਾ। ਇਹ ਚੀਜ਼ਾਂ ਦਾ ਬਰੀਕੀ ਦਾ ਧਿਆਨ ਰੱਖਣਾ।
ਅਦਰ ਸਟੇਟ ਕਿਹਨੂੰ ਕਹਿੰਦੇ ਨੇ?
ਅਦਰ ਸਟੇਟ ਵੀ ਜਿਹੜਾ ਦੂਜਾ ਰਾਜ ਹੈ, ਜਿਵੇਂ ਆਪਾਂ
ਬੜੀਆਂ ਲਿਖੀਆਂ।
ਅੱਛਾ ਭੈਣ ਦੇ ਬੁੱਧੀ ਮੱਤਾਂ ਮਾਰੀਆਂ ਤੇ ਪੜ੍ਹੀ ਕੀਤਾ ਉਹ ਅਦਰ ਸਟੇਟ ਕਰ
ਰਾਜਸਥਾਨ 'ਚ ਭੇਜਣਾ।
ਸਹੀ ਕੱਢੇ ਇਹਨੂੰ ਰਿਫਾਈਨਰੀ ਵਾਲਿਆਂ ਨੇ, ਇਹਨੂੰ ਸੂਹ ਤਾਂ ਨਹੀਂ ਮੈਂ।
ਅਸੀਂ ਤਾਂ ਕੱਢਤਾ ਰਹਿੰਦੀਆਂ ਨੇ ਭੈਣ।
ਅਦਰ ਸਟੇਟ ਵੀ ਪੰਜਾਬ ਦੀ ਮਿੱਟੀ ਹੈ, ਰਾਜਸਥਾਨ ਦੀ ਮਿੱਟੀ ਨਾਲ ਮੇਲ ਥੋੜ੍ਹੀ ਖਾਊਗੀ।
ਅੱਛਾ ਜੀ।
ਫਿਰ ਆਪਾਂ ਆਪਦੀ ਮਿੱਟੀ ਥੋੜ੍ਹੀ ਨਾਲ ਭੇਜਣੀ ਹੈ ਇਸ ਰੋਟ, ਉੱਥੇ ਜਾ ਕੇ ਝੋਨਾ ਹੀ ਚੱਲ ਪੈਣਾ।
ਹੂੰ। ਵੀ ਜਿਵੇਂ ਆਪਾਂ ਕਹਿੰਦੇ ਪਾਣੀ ਬਦਲ ਗਿਆ,
ਹਾਂ ਹਾਂ,
ਉਹ ਕੰਮ ਆ।
ਮਿੱਟੀ ਬਦਲ ਨਹੀਂ ਕਰਨੀ ਇਹਦੀ। ਤੇ ਆਪਣਾ ਜਿਹੜਾ ਇਹ ਪ੍ਰਵਚਨ ਸੀ ਕਿੰਨੇ ਬੰਦਿਆਂ ਨੇ ਸੁਣਿਆ?
ਇਹ 62,
ਬਾਹਰ ਹੌਲੀ ਹੋਰ ਵਧਣਗੇ ਪ੍ਰਵਚਨ, ਲੰਮੇ ਲੰਮਾ ਪ੍ਰਵਚਨ ਦੇਵਾਂਗੇ ਕਿ ਹੋਰ ਬੰਦੇ ਲਿਆਓ ਖਿੱਚ ਕੇ।
ਜਿਹਨੂੰ ਅੰਗਰੇਜ਼ੀ ਕਹਿੰਦੇ 62।
ਬਹੁਤ ਕੁਝ ਸਿੱਖਣ ਨੂੰ ਮਿਲੂਗਾ ਖੇਤੀਬਾੜੀ ਬਾਰੇ ਤੇ ਹੋਰ ਕਿਵੇਂ ਇੱਕ ਥਾਂ ਤੋਂ ਦੂਜੀ ਜਗ੍ਹਾ ਪੌਦਾ ਲਾਉਣਾ, ਕਿਵੇਂ ਪੱਟਣਾ, ਸਾਰਾ ਕੁਝ ਸਿਖਾਵਾਂਗੇ। ਠੀਕ ਹੈ। ਇੱਕ ਫੱਕ ਟੁੱਟਣ ਨਹੀਂ ਦੇਣੀ ਚਾਹੀਦੀ, ਜੇ ਟੁੱਟ ਗਈ ਉਹ ਛੱਡ ਦੇ।
ਅੱਛਾ, ਜਿਹਨੂੰ ਵੀ ਜੜ ਜੇ ਉਹ ਹੋ ਗਈ।
ਹਾਂ, ਜੜ ਨਾਲ ਮਿੱਟੀ ਨਾਲ ਹੋਣੀ ਚਾਹੀਦੀ ਹੈ। ਬਾਕੀ ਪੰਜਾਬੀ ਬੰਦੇ ਤੋਂ ਲਵਾਓ ਕਿ ਬਈਆ ਜ਼ਿਆਦਾ ਝਾੜ ਦਿੰਦਾ, ਫੱਕ ਤੋੜ ਦਿੰਦਾ।
ਇਹ ਗੱਲਾਂ ਯਾਦ ਰੱਖੋ,
ਧਿਆਨ 'ਚ ਰੱਖੋ, ਰਿਪੀਟ ਕਰਕੇ ਸੁਣ ਲਓ ਬੈਕ ਕਰਕੇ ਜਿਹੜੇ ਆਪਾਂ ਹੁਣ ਤੱਕ ਦੱਸਤਾ ਇਹ ਝੋਨੇ ਦੀ ਇਹਦੇ ਬਾਰੇ। ਦੇਖੋ ਝੋਨਾ ਦਿਖਾਉਣੇ ਆ, ਪੈਪ ਬਣੀ ਪਈ ਹੈ, ਉਹ ਕਰੀ ਜਾਂਦੇ ਪਰਸੋਂ ਦਿਖਾਈ ਜਾਂਦਾ ਨਾ ਕਿਹੜਾ ਸੀ ਉਹ ਮਾਨ ਕੋਟਕਪੂਰਾ
ਹਾਂ ਬਾਲ ਮਾਲ ਕੀ ਬੋਲਾ
ਸ਼ੇਅਰ ਕਰ ਦਿਓ, ਸ਼ੇਅਰ। ਪੰਜ ਪੰਜ ਫੋਨ ਪਏ ਆ, ਦੇਖ ਲੈ 6 ਤੇ ਸ਼ੇਅਰ ਹੋ ਨਹੀਂ ਰਹੇ। ਪਹਿਲਾਂ ਉਹ ਔਨ ਕਰਨੇ ਸੀ ਆਪਾਂ ਵੀ ਉਹ ਹੀ ਕਰਦੇ।
ਹੈਂ। ਇਸ ਵੇਲੇ ਨਾ ਆਪਾਂ ਵੀਡੀਓ ਵਧੀਆ ਬਣਦੀ ਆ, ਰੰਗ ਵਧੀਆ ਆਉਂਦਾ ਇਸ ਲੋਟ
ਜਿੰਦਰਾ ਸਾਰਿਆਂ ਦੇ ਉਹ ਖੋਲ ਲਾ ਲੌਕ ਹੈ।
ਹੈ ਓਏ ਐਸ ਰੂਟ।
ਹੂੰ ਵੀਡੀਓ
ਹਾਂ, ਵੀਡੀਓ ਬਹੁਤ ਸਾਫ ਬਣਦੀ ਨਾ।
ਇਧਰੋਂ ਜਿਵੇਂ ਹੁਣ ਇੱਧਰ ਨੂੰ ਕਰਕੇ ਵੀ ਸੂਰਜ ਇੱਧਰ ਵਗ ਜਾਂਦਾ,
ਹਾਂ, ਇਸ ਟਾਈਮ ਵੀਡੀਓ ਕਰਿਆ ਕਰੀਏ ਨਾ ਆਪਾਂ।
ਫੱਕ ਦਿਖਾ ਰਹੇ ਨੇ, ਫੱਕ ਕਿੰਨੇ ਕਿੰਨੇ ਫੱਕ ਖੁੱਲੇ ਨੇ। ਇਧਰੋਂ ਫੱਕ ਦੇਖੋ ਮਗਰੋਂ।
ਆਹ ਦਿਖਾ ਇੱਧਰ ਢੇਰ ਪਹਿਲਾਂ ਪਹਿਲਾਂ ਵੀ ਦੱਸਿਆ
ਅੱਗੇ ਤੋਂ ਹੀ ਦਿਖਾ ਦਿੰਦੇ ਆ। ਆਹ ਮੁੰਡਾ ਚੱਲ ਰਿਹਾ ਪਹਿਲੇ ਨੰਬਰ ਤੇ, ਇਹ ਬਸ ਪਹੁੰਚਣ ਵਾਲਾ ਹੈਗਾ ਉੱਥੇ, ਫਿਰ ਉਹਨੂੰ ਸਪੈਸ਼ਲ ਇਨਾਮ ਮਿਲੂਗਾ।
ਫਾਈਨਲ ਟੱਚ ਤੇ
ਤੇ ਹੋ ਉੱਥੇ ਤੱਕ ਪੱਟੀ ਆ ਇਹ।
ਉਹ ਮੁਕਾਬਲੇ 'ਚ ਪਰੇ ਬੰਦਾ ਇੱਕ ਹੋਰ ਆ ਮੁਕਾਬਲੇ ਪਰੇ, ਉਹ ਮੁੰਦਰ ਵਾਲਾ
ਕਿੰਨਾ ਚਿਰ ਹੋ ਗਿਆ ਪੱਟੀ ਇਹਨਾਂ ਨੂੰ?
ਮਿੱਟੀ ਕਲੀਅਰ
ਚੁੱਪ ਕਰਕੇ ਲੱਗਿਆ ਪਿਆ ਹਨਾ ਉਹ।
ਮੀਤੀ ਕਲੇਰ। ਮੀਤੀ ਕਲੇਰ ਨੂੰ ਜਾਣਦੇ ਹੋਗੇ?
ਤੇ ਇਹ
ਜਦੋਂ ਗੱਲ ਤੇ ਸੀ ਉਹਦੇ ਪੈਰਾਂ ਦੇ ਲਈ ਨਿੱਕੀ
1 2 3 4
ਪੈਰ ਵੀ ਦਿਖਾ ਦੇ ਮਾੜਾ ਜਿਹਾ। ਦੇਖੀ ਓਏ।
ਤੇ ਇੱਕ ਉਹ ਮਿੱਟੀ ਹੈ, ਇੱਕ ਇਹ ਮਿੱਟੀ ਹੈ।
ਹਾਂ, ਉਹ ਪੈਸੇ ਕਿਵੇਂ ਕਮਾਉਂਦੇ, ਮਿਹਨਤ ਤੇ ਕਰਦਾ।
ਪੈਰ ਤੇ ਛੱਟ ਲੱਗੀ ਹੋਈ ਆ
ਹੈਂ, ਉਹ ਤੁਹਾਨੂੰ ਪਤਾ ਹੀ ਹੈ ਕਿਵੇਂ ਕਮਾਉਂਦੀ ਹੈ।
ਫਰਕ ਦੇਖ ਲਾਂਗੇ ਕਿੰਨਾ ਹੈਗਾ
ਮਿੱਟੀ ਪਲੇਟ ਦੇ ਪੈਰ ਤੇ ਛੱਟ ਲੱਗੀ ਹੋਈ ਹੈ।
ਇੱਕ ਫੁੱਟ ਦਾ ਫਰਕ ਆ ਇਹਦਾ।
ਉਹਦੇ ਨਾਲ, ਟੱਪ ਜੂਗਾ ਉਹ।
ਹਾਂ, ਨਹੀਂ ਨਹੀਂ,
ਹੈਂ, ਦੱਸੋ ਮਿੱਤਰੋ ਕਾ ਕਿਹੜਾ ਪੱਟੂ ਟੱਪੂਗਾ,
ਚਾਂਸ ਤਾਂ ਇਹਦੇ ਵੱਧ ਆ ਗਏ।
ਪੁੱਛ ਲੱਗੇ ਕਮੈਂਟ ਕਰਦੇ ਕਿਹੜਾ ਬੰਦਾ ਅੱਗੇ।
ਦੇਖੋ ਬਾਈ, ਦੱਸੋ ਕਮੈਂਟਾਂ 'ਚ। ਆ ਜਿਹੜਾ ਉਰਲੀ ਸਾਈਡ ਵਾਲਾ ਬੰਦਾ,
ਅੰਬੀ
ਇਹਦਾ ਨਾਂ ਹੈਗਾ ਅੰਬੀ, 1 ਨੰਬਰ ਵਾਲਾ ਰੇਡਰ ਜਿਹੜਾ ਇਹ, ਤੇ ਇੱਕ ਹੋਰ 3 ਨੰਬਰ ਵਾਲਾ।
ਵੀ ਸੂਰ
ਮੀਤੀ ਦਲੇਰ
ਸੂਰ ਤਾਂ ਅੱਗੇ ਜਾਫੀ ਸੀ ਜਾ।
ਇਹਨਾਂ ਤਿੰਨਾਂ ਚੋਂ ਦੱਸੋ ਕਿਹੜਾ ਪਹਿਲਾਂ ਸਿਰੇ ਪਹੁੰਚੂ ਇੱਥੇ, ਤੁਹਾਨੂੰ ਕਿਹੜਾ ਲੱਗਦਾ? ਬਾਕੀ ਦੇਖੋ ਹੁਣ
ਆਤਮਾ ਮੁਕਾਬਲਾ ਚੱਲੀ ਜਾਂਦਾ ਠੀਕ ਹੈ।
ਮੁਕਾਬਲਾ ਫਸਵਾਂ ਦੇ।
ਵੱਡੇ ਢਿੱਡਾਂ ਵਾਲੇ ਬੈਠੇ ਆ।
ਇਹ ਬੋਲੀ ਵੀ ਜਾਂਦਾ, ਗੱਲਾਂ ਬਾਤਾਂ ਕਰੀ ਜਾਂਦਾ,
ਢਿੱਡਾਂ ਦੇ ਵਿੱਚ ਆ ਗੰਢ ਤੋਂ ਉੱਠ ਕੇ ਬਈ ਹਾਂ
ਹੈਂ, ਉੱਠ ਕੇ ਕੋਈ ਨਹੀਂ ਆਇਆ, ਪੱਟ ਕੇ ਲਿਆਇਆ ਸਾਰੀ।
ਤੇ ਹੋ ਵਾਲਾ ਮੁੰਡਾ ਚੁੱਪਚਾਪ ਲੱਗਿਆ ਵਾ। ਤੇਜ਼ ਹੋ ਗਿਆ ਉਹ। ਓਏ ਸਮਾਈਲਾਂ ਮਾਰਦਾ ਨੀਵੀਂ ਪਾ ਕੇ।
ਚਲੋ ਵਧੀਆ ਹੈ ਤੇ ਚੇਲਾ ਵੀ ਤਾਂ ਸਾਡਾ ਹੀ ਹੈਗਾ, ਚੇਲਾ ਵੀ ਸਾਡਾ ਹੀ ਆ ਫਿਰ।
ਹੈਂ, ਚੇਲਾ ਸਾਡਾ ਹੀ ਆ। ਫੇਰ ਐਂ ਵੀ ਫਿਰ ਐਂ ਕਹਦੀ ਹਨਾ,
ਉਸਤਾਦ ਇੱਥੇ ਨਹੀਂ, ਐਵੇਂ ਤਾਂ ਨਹੀਂ ਕਿਹਾ।
ਚੇਲੇ ਟੱਪ ਕੇ ਗਿਆ ਮੂਹਰੇ, ਫਿਰ ਐਂ ਕਹਦੀ
ਕੱਚੇ ਲਾ ਜਦੋਂ ਉਸਤਾਦ ਤੋਂ ਅੱਗੇ ਜਾਂਦਾ, ਉਸਤਾਦ ਉਦੋਂ ਦੋ ਗੁਣਾ ਹੋ ਜਾਂਦਾ ਹੈਗਾ,
ਇਹਦੇ ਅੱਖਾਂ ਜਾ
ਖੁਸ਼ ਹੋ ਜਾਂਦਾ।
ਖੁਸ਼ ਹੋ ਜਾਂਦਾ ਹੈਗਾ।
ਨਹੀਂ ਛੱਡ
ਜਿਵੇਂ ਤੂੰ ਖੁਸ਼ ਹੋ ਗਿਆ ਸਾਡੇ ਚੈਨਲ ਚੱਲ ਗਏ।
ਤਾਂ ਜਾ ਅੱਗੇ ਵੀ ਕਰਦੇ
ਕੌਣ ਮੜੀਆਂ।
People any people many people.
ਇਹਦਾ ਨਾ ਇਨਸਾਫੀ ਆ। ਇਹ ਤਾਂ 62 ਸਾਡੇ ਕੋਲ ਇੱਕ, ਬਹੁਤ ਨਾ ਇਨਸਾਫੀ।
ਹੁਣ ਕਾ ਉਹਦੇ ਵਗ ਜਾ, ਤਰੇੜ ਹੋ ਜਾਣਗੇ।
ਹੈਂ
ਕਿੱਥੇ ਬੜਾਈ ਕਰਦਾ ਗਾ।
ਇੱਕਾਂ ਨੂੰ ਅਣਖ ਤੇ ਵਗ ਜਾ, ਉੱਥੇ ਤਰੇੜ ਹੋ ਜਾਣਗੇ।
ਹੂੰ ਵਕੀਲ ਸਿੰਘ ਖਾਲਸਾ ਜੀ ਪਹੁੰਚ ਚੁੱਕੇ ਸਾਡੇ ਕੋਲ, ਤੇ ਗੁਰਜੀਤ ਬਰਾੜ। ਤੇਰੇ ਵਾਲੇ ਤਾਂ ਨਾਮ ਨਹੀਂ ਦਿਖਦੇ ਫੌਜਗਾ।
ਹੈਂ, ਥੱਲੇ ਕਮੈਂਟ ਆਨ ਕਰਨ ਵਾਲੇ ਹੋਣਗੇ ਸੱਚੇ ਹੈਗੇ ਆ। ਸੈਟਿੰਗ ਜੀ ਆਉਂਦੀ ਥੱਲੇ, ਸੈਟਿੰਗ ਜੀ ਇਹਦੇ ਆਹੋ, ਸਾਰੇ ਕਮੈਂਟ ਕਰਦੇ ਹੁਣ,
ਹਾਂ,
ਮੁੱਦਾ ਕਰ ਲਾ ਫੋਨ।
ਸਾਰੇ ਸੁਨੇਹੇ।
ਸਾਰੇ ਸੁਣੇ ਕਰ।
ਲਓ ਵੀ 2 ਫੁੱਟ ਦੀ ਰਹਿ ਗਈ
ਤਿਆਰੀ।
ਨਾ, ਰੇਸ ਖਤਮ ਹੋਣ ਚ 2 ਫੁੱਟ ਰਹਿ ਗਏ ਇਕੱਲੇ। ਤੇ ਕਿਹੜਾ ਸਿਰੇ ਪਹੁੰਚਦਾ ਪਹਿਲਾਂ ਉਹ ਲੱਗ ਜੂ ਪਤਾ। ਇੱਥੇ ਪਹੁੰਚਣਾ ਲੱਗਿਆ ਨੂੰ ਹੋ ਗਿਆ ਇਹਨਾਂ ਨੂੰ ਕਿੰਨਾ ਘੰਟਾ ਹੋ ਗਿਆ?
ਕਿਉਂ ਯਾਰ ਬਈ ਯਾਰ ਐਂ ਕਿੱਥੋਂ ਕਰੀ ਜਾਂਦੇ ਨਹੀਂ
ਹੈਂ,
2 ਘੰਟੇ ਹੋ ਗਏ।
ਕਿਉਂ ਸਾਨੂੰ ਕਰਾਉਣਾ ਯਾਰ,
ਨਹੀਂ ਨਹੀਂ ਬਸ।
ਕਿਉਂ ਬੇਇੱਜ਼ਤੀ ਕਰਾਉਣਾ ਦਾ ਸਾਰਾ ਸੀਜ਼ਨ ਦਾ ਲੱਖ।
ਮਾਰ ਮਾਰ ਮਾਰਦੇ ਨੇ ਕਿਸਾਨ।
ਦੁਪਹਿਰੇ ਜੇ ਬਾਹਰ ਲਲਕਾਰੇ ਮਾਰਦੇ ਨੇ ਓਏ।
ਅਰੇ ਇਹ ਤਾਂ ਮਾਲ ਖਿੜ ਜਾਂਦਾ ਗਾ।
ਮੇਰੇ ਖਿੜਦਾ ਫਿਰ।
ਹੈਂ,
ਮੇਰੇ ਭੋਲੇਨਾਥ ਆਉਂਦਾ।
ਜਦ ਸੂਰਜ ਜਮਾ ਸੈੱਤ ਹੋ ਜਾਂਦਾ 12 ਵੱਜ ਕੇ 7 ਮਿੰਟ,
ਉਹ ਤਾਂ ਫਿਰ ਜਮਾਂ ਬਸ ਲਹਿਰ ਤੇ ਹੀ ਵੱਜ ਜਾਂਦਾ ਫਿਰ। ਉਹ ਝੋਨਾ ਵਧੀਆ ਲੱਗਦਾ।
ਉਹ ਤਾਂ ਊਂ ਦੰਦੀਆਂ ਵੱਢ ਕੇ ਖਾ ਜਾਓ ਬੰਦਾ ਹਨਾ।
ਉਦੋਂ ਮਾਲ ਚੱਲਿਆ ਹੁੰਦਾ ਮਾਲ। ਲੜਕਿਆ ਬੰਦਾ ਮਾਰਦਾ ਬਸ ਲੱਭੀ ਸਿੰਘ ਬੜਾ ਮਾਲ ਵਧੀਆ ਆ ਗਿਆ ਚਾਚਾ।
ਆਹ ਮਾਰਦਾ ਜੀ ਇੱਧਰਲਾ। ਉਹਦੇ ਕੀ ਕਹਿੰਦਾ ਯਾਰ, ਮੇਰੇ ਯਾਦ ਨਹੀਂ ਹੁਣ ਉਹ ਪਿੰਡ ਕੀ ਕਹਿੰਦਾ ਪਤਾ ਨਹੀਂ ਕਿਹੜਾ ਉਹ ਉੱਥੇ ਜਿੱਦੇ ਫਿਰ ਸਿਰੇ ਵਾਲੇ ਜੋ ਕੱਦੂ ਕਰਦੇ ਸੀ। ਸਾਫ ਸਫਾਈ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ।
ਗਾਣੇ ਦੀ ਆਵਾਜ਼ ਆਉਂਦੀ ਨਾ।
ਹੂੰ, ਇੰਨੀ ਦੂਰ ਨਹੀਂ ਆਉਂਦੀ। ਉਧਰ ਮਿੱਟੀ ਲਾ ਰਹੇ ਆ ਖਾਲਾਂ ਪਈਆਂ ਨਾਲ।
ਖਾਣਾ ਮੰਗਿਆ ਥੋੜੀ ਲਾ ਚਾਰ ਤੇ ਲਾਈ ਜਾਂਦੇ।
ਆਲ ਤਾਂ ਲਾਈ ਜਾਂਦੇ ਹੋਣਗੇ ਭਾਵੇਂ ਨਾ ਆਪਣੇ ਖਾਣਾ ਪੈ ਕੇ
ਖਾਲ ਤਾਂ ਲਾਉਂਦੇ ਆ,
ਆ ਲਾਉਂਦੇ ਕਹਿੰਦੇ ਆ।
ਲਾ ਕੇ ਚਾਰ ਤੇ ਲਾਈ ਜਾਂਦੇ ਆ ਵੱਡੇ ਘਰਾਂ ਦੇ ਕਰਕੇ।
ਹੂੰ,
ਫਰੂਟ ਦਾ ਸਨ।
ਉੱਤੇ ਕਾਜ਼ਕ ਪਾ ਕੇ 600 ਰੁਪਏ ਦਾ ਚਿੱਟਾ ਜਾ ਤੇ ਫੇਰ ਮਿੱਟੀ ਪਾ ਕੇ ਟਰੈਕਟਰ ਨਾਲ ਉਹ ਚਾਰ ਦੇ ਉੱਤੇ ਢੱਕੀ ਜਾਂਦੇ। ਫੋਨ ਸਾਡਾ ਸਸਤਾ, ਜ਼ੂਮ ਨਹੀਂ ਕਰ ਸਕਦਾ।
ਇੱਧਰ ਹੀ ਰੱਖ ਤੂੰ, ਉੱਧਰ ਨਾ ਕਰ। ਇਹਦੇ ਬਾਅਦ ਵੇਖ ਲਓ ਢੇਰੀਆਂ ਦਿਖਾ ਕੇ ਇੰਨੀ ਪੱਟ ਚੋਪਰਾਂ ਨੇ
ਹਾਂ, ਆਹ ਪੱਟ ਦੀ ਦਿਸੀ ਜਾਂਦੀ ਆ।
15-20 ਮਿੰਟਾਂ ਚ।
ਹੋਰ ਮਾਰਦੇ ਘੰਟੇ ਹੁੰਦੇ ਇੰਨੇ ਦਾ ਮਾਰੇ ਹੋਣਗੇ।
ਆਹ ਪਹੁੰਚਣ ਵਾਲਾ ਵੀ ਮੁੰਡਾ ਸਿਰੇ ਤੇ, ਤੇ ਇਹਨੂੰ ਫੈਂਟੇ ਦਾ ਗਲਾਸ ਪਿਆਵਾਂਗੇ ਇੱਕ ਨਾਲ ਦੀ ਨਾਲ।
ਐਮਬੀ ਐਮਬੀ ਹੋਣ ਲੱਗੇ ਕਿ ਨਹੀਂ?
ਹਾਂ,
ਚਾਰ ਚਾਰ ਪੀ ਲਏ ਸੀ ਤਾਂ।
ਉਹ ਕਰਨ ਲੱਗ ਗਏ ਨਾ ਤੁਸੀਂ ਅੰਬੀ ਅੰਬੀ।
ਫੇਰ ਪਕੜ ਗਏ।
ਆਹ ਮੁੰਡਾ ਜਿੱਤੂ ਫੈਂਟੇ ਦਾ ਗਲਾਸ। ਕਿ ਐ ਤਾਂ ਨਹੀਂ ਜਿਹੜਾ ਜਿੱਤ ਗਿਆ ਦੁਬਾਰੇ ਪੰਜ ਲੱਗ ਜੂ।
ਨਾ ਲਾਉਣੀ ਸਾਰੀ ਪੱਟਣੀ ਹੈ।
ਆਹ ਕਹਿ ਰਿਹਾ ਕੱਲ ਨੂੰ ਹੁਣ।
ਇਹ ਨਹੀਂ ਕਰਿਆ, ਕਹਿੰਦੇ ਸਾਰੀ ਪੱਕ ਵਟਾ ਕੇ ਫੇਰ ਕਰਾਂਗੇ ਤੁਹਾਡੀ। ਲਾ ਦਿੰਦੇ ਹੁਣ ਨੂੰ ਅਸੀਂ ਵਗ ਜਾਂਦੇ ਹੋਰ ਪਾਸੇ।
ਭੇਜਣੀ ਆ
ਇਹਨੇ ਰੱਖ ਲਿਆ ਇਹ ਤਾਂ ਕਹਿੰਦੇ ਪੱਕ
ਤਾਂ ਕਰਕੇ ਪੱਟ ਰਹੇ ਇੰਨੇ ਬੰਦੇ। ਪਿਛਲੀ ਵਾਰੀ ਵੀ ਇੱਕ ਵੀ ਪੱਟੀ ਜਾਂਦੇ।
ਅਦਰ ਸਟੇਟ ਕਰਨੀ ਆ ਇਹ।
ਉਪਦੇਸ਼ ਜੇ ਸਿੰਘ, ਇਹ ਵੀ ਪਹੁੰਚ ਗਏ, ਉਪਦੇਸ਼ ਜੇ ਸਿੰਘ ਜੀ, ਗੁਰਜੀਤ ਬਰਾੜ।
ਆਪਣੇ ਤੇ ਕਿੰਨੇ ਹੋਏ?
ਸਾਰੇ ਸੁਨੇਹੇ ਆਈ ਜਾਂਦੇ, ਤੇਰੇ ਤੇ ਨਾਂ ਨਹੀਂ ਆਉਂਦੇ। ਬੰਦੇ 30।
ਕਰ ਨਹੀਂ ਰਿਹਾ ਕੋਈ।
ਤੂੰ ਤਾਂ ਸੈਟਿੰਗ ਹੀ ਪਤਾ ਨਹੀਂ ਕੀ ਕਰੀ ਬੈਠਾ ਫੋਨ ਦੀ।
ਕਿਉਂ?
ਹੋਰ ਨਾਂ ਤਾਂ ਬੰਦਿਆਂ ਦੇ ਸ਼ੋਅ ਹੁੰਦੇ ਆ।
YouTube ਤੇ ਨਾ ਹੁੰਦੇ।
ਪਾਣੀ ਭਾਲਦਾ।
ਇਹ YouTube ਆ,
ਮੈਂ ਨਹੀਂ ਪਤਾ ਅਜੇ ਤੱਕ।
ਸਾਰ ਤੇ ਮਾੜਾ ਗਲੋਲ ਉਧਰ।
ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ।
ਜਾ ਉਹ ਤੇਰੇ
ਵਿਹਲੇ ਬੰਦੇ ਨੂੰ ਤੇਰੀ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਯਾਰ, ਤੂੰ ਤਾਂ ਵਿਹਲੜ।
ਕੱਲ ਗਰਾਂਟਾਂ ਭੇਜੀ ਜਾਵੇ, ਆਹ ਗ੍ਰਾਂਟ ਕਿੱਥੇ ਲੱਗ ਗਈ? ਮੈਂ ਪੰਚ ਰਿਹਾ ਭੈਣ ਨੇ, ਗ੍ਰਾਂਟ ਕਿੱਥੇ ਲੱਗ ਗਈ?
ਤੇ ਹਿਸਾਬ ਵੱਧਦਾ ਵੈਬਸਾਈਟਾਂ ਦਾ।
ਆਹ ਗ੍ਰਾਂਟ ਦੱਸੀ ਕਿੱਥੇ ਲੱਗ ਗਈ? ਮੈਂ ਤੂੰ RTI ਪਾ ਤੇ ਪੁੱਛ ਲੈ ਵੀ ਹਾਂ ਵੀ ਇੰਨੀ ਗ੍ਰਾਂਟ ਹਜੇ ਕਿੱਥੇ ਲੱਗੀ ਹੈ।
ਇਹ ਗ੍ਰਾਂਟ ਕੇ ਘਰੇ ਲੱਗ ਗਈ।
ਨਾ ਕਿਹਦਾ ਨਾਂ ਹੋ? ਰਣਜੀਤ ਸਿੰਘ, ਹਰਮੇਲ ਸਿੰਘ ਕੌਣ?
ਮੈਨੂੰ ਵੀ ਕੀ ਦਾ
ਸੱਥ 'ਚ ਕੋਈ ਹੈਗਾ ਜਿੰਦਰ ਰਣਜੀਤ ਸਿੰਘ?
ਸੱਤ ਚ ਟੈਲਾਂ ਲੱਗੀਆਂ, ਲੋਕ ਟੈਲ ਆਪਣੀ ਸੱਤ।
ਰਣਜੀਤ ਸਿੰਘ, ਹਰਮੇਲ ਸਿੰਘ।
ਹੈਂ, ਹੱਥ 'ਚ ਭਾਈ ਨੇ ਕਿਹੜਾ ਲੋਕਾ ਟੈਨ ਲਾਤਾ, ਕਿਹੜਾ ਰਣਜੀਤ ਸਿੰਘ ਉਹਦਾ ਦੀਪਾ ਮੰਗੀ ਦਾ
ਹੋਰ ਕਾਗਜ਼ਾਂ 'ਚ ਤਾਂ ਲੱਗ ਗਈ। ਹੈਂ,
ਆਪਣੇ
ਸਰਪੰਚ ਦਾ ਨਾਂ।
ਹਰਮੇਲ ਸਿੰਘ।
ਹਾਂ,
ਇਹਨਾਂ ਦਾ ਵੀ ਸੀ ਮੋਟੇ ਦਾ ਯਾਦ ਹੁੰਦਾ
ਉਦੋਂ ਬਾਅਦ ਯਾਦਵਿੰਦਰ ਸਿੰਘ ਕੌਣ ਹੋਇਆ?
ਯਾਦਵਿੰਦਰ ਸਿੰਘ ਮੋਟਾ।
ਦੀਪਾ ਬੰਗੀ ਕੌਣ ਆ ਯਾਦਵਿੰਦਰ ਸਿੰਘ?
ਆਪਣੇ ਪਿੰਡ ਹੀ ਲੱਗੀ ਆ।
ਆਪਣੇ ਪਿੰਡ ਫਿਰ ਰਣਜੀਤ ਕਿਹੜਾ ਆ ਗਿਆ ਭਾਈ ਦਾ ਕਰਨਾ ਯਾਰ?
ਆਪਣੇ ਰਣਜੀਤ ਨਹੀਂ ਹੈਗਾ,
ਉਹਦਾ ਮੈਂ ਇਹਨੇ ਪੰਚਾਂ ਮੰਚਾਂ ਦੇ ਨਾਮ ਲਿਖਿਆ, ਨੰਬਰ ਊਂ ਲੱਗੀ ਦਾ ਸੱਤ ਚ ਆ।
ਹੈਂ,
ਹਾਂ,
ਬਲਵਿੰਦਰ ਸਿੰਘ ਉਹਦਾ ਨਾਂ ਤਾਂ
ਗੁਰਵਿੰਦਰ ਸਿੰਘ ਰੋਡ ਦਾ ਨਾਮ ਕੁਲਵਿੰਦਰ ਆ।
ਬਲਵਿੰਦਰ ਆ।
ਉਹਦਾ ਮੈਨੂੰ ਪਤਾ। ਮੈਂ ਸਰ
ਲਓ ਵੀ ਅੱਧਾ ਫੁੱਟ ਰਹਿ ਗਿਆ ਅੰਬੀ ਦਾ,
ਕੱਲ ਭੇਜੀ ਆ, ਮੈਂ RTI ਪਾ ਦੇ, ਵੀਡੀਓ ਪਾ ਦੇ ਕਿੱਥੇ ਲੱਗੀ, ਮੈਨੂੰ ਨੀ ਭੇਜੀ।
ਥਾਪੀ ਮਾਰਦੀ ਉਹ ਤੋਂ ਬਾਅਦ। ਉਹ ਮੇਰਾ ਕਾਲੇ ਨੇ ਪਾਈਆਂ WhatsApp group 'ਚ ਫੋਟੋਆਂ ਉਹ ਵੀ ਆਪਣੇ ਪਿੰਡ 'ਚ ਕਿੰਨੇ ਪੈਸੇ ਆਏ ਆ ਵੈਬਸਾਈਟ ਤੋਂ ਕੱਢ ਕੇ,
ਅੱਛਾ, ਕਾਲਾ ਲਈ ਜਾਂਦਾ ਪੰਗੇ ਦਾ ਵਾਲਾ।
ਤੇ ਉਹਦੇ 'ਚ ਲਿਖਿਆ ਵੀ ਇਹ ਸੱਥ 'ਚ ਲੋਕ ਟਾਇਲ ਲਾਤੀ, ਤੇ ਜਿੰਦਰ ਵਰਗੇ ਉਵੇਂ ਡਿੱਗਦੇ ਤੁਰੇ ਆਉਂਦੇ ਚੱਕਰ 'ਚ।
ਆ ਕਿਹੜਾ? ਹਾਂ,
ਤੂੰ ਲੋਕ ਟਾਇਲ ਉੱਤੋਂ ਦੀ ਕਿਉਂ ਨਹੀਂ ਆਉਂਦਾ?
ਲਓ ਮੈਂ ਕਿੱਥੇ ਲੱਗੀ, ਮੈਂ ਤਾਂ ਆਪ ਹੋਈ।
ਕੱਦੂ ਆ ਸੱਪ ਉਹ।
ਮੈਂ ਲਾਈਵ ਤੋਂ ਬਾਅਦ ਤੈਨੂੰ ਦਿਖਾਉਣਾ,
ਉਹਦਾ RTI ਪਾ ਕੇ ਕਢਾ ਲਾ ਸਾਰਾ ਕੁਛ।
ਨਾ ਕੱਢ ਕੇ ਦਿਖਾਉਣਾ ਇਹਨੂੰ ਲਾਈਵ ਤੋਂ ਬਾਅਦ।
ਬਾਪੂ ਨੂੰ ਫੇਰ ਤੋੜਨ ਪੜ ਗਈ
ਆਹ ਪੁੱਟੋ,
ਇਹ ਕੰਮ ਆਪਣੇ ਹੋਇਆ ਬਹੁਤ ਆ ਪਹਿਲਾਂ ਵੀ ਹਨਾ।
ਐਸੀ ਗੱਲਾਂ ਦਾ ਨਹੀਂ ਰੱਖਦੀਆਂ ਥੁੱਕ ਤੋੜੇ।
ਉਹ ਗਲੀ ਜੀ ਦਾ ਵੀ ਸਿਆਪਾ ਖੜਾ ਕਰਤਾ ਸੀ ਇਹਨੇ।
ਜਿਹੜੀ ਗੱਲਾਂ ਤੋਂ ਕਰੇ
ਕਿਹਨੇ, ਕਾਲੇ ਨੇ?
ਕਾਲੇ ਸਰਪੰਚ ਨੇ ਉਹ ਬਣੀ ਹੋਈ ਸੀ ਕਾਲੀ
ਨਹੀਂ, ਜਿਹੜੀ ਗੱਲਾਂ ਤੋਂ
ਅੱਛਾ,
ਜਗ੍ਹਾ ਅੱਗੇ ਛੋਟੀ, ਫੇਰ ਹੀ ਤਾਂ ਜੱਬ ਪਿਆ ਸੀ ਉੱਥੇ 2 ਮਹੀਨੇ ਤੱਕ ਤਾਂ ਬਣੀ ਨਹੀਂ ਉਹ।
ਕਰੇ ਨਾ ਰੱਖਦੀਆਂ ਸੀ
ਚੱਲ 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 ਚੱਲ।
ਗੱਲਾਂ ਤਾਂ ਭਾਈ ਜੈਸੀ ਤੂੰ ਕਰੇ, ਜੈਸੀ ਤੂੰ ਕਰੇ ਗੱਲਾਂ।
ਐ ਸੰਹਾਸਨ ਵੀ ਨਾਲ ਤੋਰਨਾ ਪੈਂਦਾ ਇਹਦੇ।
ਇੱਟਾਂ ਹੀ ਤਿੰਨ ਕਰੀ ਬੈਠਾ ਤੂੰ, ਦੋ ਹੁੰਦੀਆਂ।
ਲਿਆ।
ਕਰਦੇ ਕਰਦੇ ਯਾਰ ਆ ਜਾ ਬਸ। ਬਰਾਬਰ ਹੀ ਹੈਗਾ ਮੈਂ, ਬਰਾਬਰ ਹੀ ਹੈ।
ਲੈ ਗਿਆ, ਲੈ ਗਿਆ ਖਿੱਚ ਕੇ।
ਆਹੋ ਦੇਖੋ, ਚੁੱਪ ਕਰਕੇ ਲੱਗਿਆ ਭਾਈ ਪਰਲਾ।
ਮੁੰਦਰਾ ਲੈ ਗਿਆ ਖਿੱਚ ਕੇ।
ਲੈ ਗਿਆ ਖਿੱਚ ਕੇ।
ਇਹ ਅੰਬੀ ਜਿੱਤ ਗਿਆ ਬਾਈ।
ਜਿੱਤ ਗਿਆ ਅੰਬੀ, ਅੰਬੀ।
ਅੰਬੀ ਲੈ ਗਿਆ ਬਈ, ਅੰਬੀ ਜਿੱਤ ਗਿਆ।
ਬਰਾਬਰ ਹੀ।
ਆਹ ਵੱਟ ਤੋਂ ਹੀ ਵੱਟ ਦੇ ਜਿਹੜੇ ਹੈਗੇ ਦੋ ਬੂਝੇ ਚੱਕ ਲੈ।
ਚੱਕ ਬਰਾਬਰ ਹੈ। ਛੋਟੀ ਜਾਂਦੀ।
ਹੈਂ?
ਹੁਣ ਐ ਹੋ ਜੂਗੀ।
ਕਿਵੇਂ ਲਾਉਣੀ ਸੀ ਮੈਨੂੰ ਪਤਾ
ਆਹ ਅੰਬੀ ਮੁੰਡਾ ਜਿੱਤ ਗਿਆ ਬਾਈ।
ਚੱਲ ਅੰਬੀ, ਉਹਨੂੰ ਹੌਸਲਾ ਦੇਣਾ। ਨਹੀਂ, ਬਰਾਬਰ ਹੀ ਉਹ ਵੀ ਆਪਣਾ।
ਹੂੰ।
ਫੱਕ ਫੱਕ ਫੱਕ, ਅਸੀਂ ਮਗਰਲਾ ਮਾਲ ਹੈ ਬਈ। ਇਹ ਨਲਾਇਕ ਮੁੰਡਾ ਗੱਬੂ ਸਿੰਘ।
ਤੂੰ ਮਗਰ ਇੱਧਰ ਫਿਰਦੇ ਆ ਜੀ।
ਲੜਕੇ ਜਿੰਨਾ ਮਰਜ਼ੀ ਮਰਾ ਲੈ ਤੂੰ।
ਅਸਲੀ ਅਸਲੀ ਸੋਲਜਰ ਤਾਂ ਤੁਹਾਨੂੰ ਦਿਖਾਇਆ ਨਹੀਂ ਅਜੇ।
ਤੂਫਾਨ ਮੇਰਾ।
ਇਹ ਜਦੋਂ ਦੂਜੀ ਵਾਰੀ ਆ ਗਿਆ, ਉਦੋਂ ਵੀ ਮੈਂ ਜਿੱਤ ਗਿਆ।
ਇਹਦਾ ਕੁਦਰਤੀ ਅੰਬੀ ਜਿੱਤ ਗਿਆ, ਇੱਧਰ ਮਾੜਾ ਮੋਟਾ ਪਾਂਤ ਹੋਰ ਲੱਗੇ ਹੁੰਦੇ।
ਇਹਦਾ ਰਾਜੂ ਨਾ ਐਨਰਜੀ ਬਚਾ ਕੇ ਰੱਖੀ ਬੈਠਾ, ਇਹਦਾ ਪਤਾ ਨਹੀਂ ਇਹ ਇੱਕੇ ਦਮ ਮਾਰਦਾ ਇਹ ਜੰਪ।
ਉੱਥੇ ਰਲਿਆ ਸੀ ਨਾਲ।
ਪੱਟ ਕੇ ਲਿਆਂਦਾ ਬਈ। ਆਹ ਚੀਜ਼ਾਂ ਵੜ ਜਾਂਦੀਆਂ ਨਿੱਕਰ ਚ।
ਇਹ ਮਤਲਬ ਸਹੀ ਪੱਟਦਾ ਯਾਰ, ਜਿਹੜੀ ਹਿਸਾਬ ਨਾਲ ਤੁਸੀਂ ਕਹਿੰਦੇ ਮਿੱਟੀ ਨਾਲ ਰੱਖਣੀ ਆ।
ਤੇ ਹੋਰ।
ਹੂੰ, ਦੇਖ, ਜੇ ਵੱਧ ਝਾੜੀ ਜਾਂਦੇ ਹੋ, ਫਿਰ ਉਧਰਲੀ ਮਿੱਟੀ ਪਕੜਨ ਕਰਨ ਚ ਦਿੱਕਤ ਆਊ।
ਆਪਣਾ ਜਿਹੜਾ ਫੱਕਾ ਨਾ ਦੇ ਚੱਲ।
ਅਸੀਂ ਤਾਂ ਨੱਕਾ ਬਣਾ ਰੱਖ ਦਿਆਂਗੇ ਯਾਰ।
ਕਿੰਨੇ ਹੋ ਗਏ?
51।
ਬੋਲੀ ਚੱਲ, ਬੋਲੀ ਚੱਲ ਬਸ।
71।
ਰੌਲਾ ਰੌਲਾ ਪਾਈ ਚਲਾ, ਚੱਕ ਦੇ ਤੈਨੂੰ ਕਰਦੇ, ਉਹ ਲੈ ਗਏ ਸਾਰੇ ਖਿੱਚ ਕੇ।
71। ਲਖਵਿੰਦਰ ਸਿੰਘ, ਲਖਵਿੰਦਰ ਸਿੰਘ ਪਹੁੰਚ ਗਏ।
ਇਹੋ ਜਿਹਾ ਕੋਈ ਉਹ ਆ ਗਿਆ ਬਗਲਾ, ਬਗਲਾ ਬਹਿ ਗਿਆ, ਉਹ ਬਹਿ ਗਿਆ, ਖੜਾ ਬਗਲਾ।
ਤੇ ਖੇਤ ਦੇ ਦਿਖਾਉਂਦੇ ਤੁਹਾਨੂੰ। ਮਨੋਹਰ ਲਾਲ ਚੰਦਨ ਜੀ ਪਹੁੰਚ ਚੁੱਕੇ ਆ।
ਅੱਜ ਕੱਲ੍ਹ ਫਿਨਿਸ਼ ਕਰਨਾ ਝੋਨੇ ਦਾ ਕੰਮ।
ਹਾਂ, ਆਹ ਦੋ ਕਿਆਰੇ ਰਹਿ ਗਏ ਬਸ, ਇੱਕ ਆਹ, ਇੱਕ ਵੀਰੇ ਮਾਰਿਆ, ਫਿਰ ਐਂ ਚੋਰਲੀ ਛੱਡ ਦਿੰਦਾ।
ਪਤਲੇ ਟੱਕ ਦੇ ਕਰਦੀ।
ਆ ਵੀ ਉਰੇ ਆ ਜਾ।
ਹਾਂ ਹਾਂ, ਉੱਤੋਂ ਤੋਂ ਲੈ ਕੇ ਕਰਨਾ।
ਖੁਸ਼ਪ੍ਰੀਤ ਮਾਨ ਪਹੁੰਚ ਗਏ।
ਕਿੰਨੇ?
ਲੱਗਿਆ ਮਨ ਲੱਗੇ
ਮੇਰਾ ਵੀ ਮੂੰਹ ਦੇਖ ਲਓ ਤੁਸੀਂ। ਹੋ ਉਸੇ ਬਗਲੇ ਫਿਰਦੇ
5 ਵਜੇ ਲੱਗੇ ਆ।
ਹੋ ਉੱਥੇ ਪਾਈਆਂ ਨੇ ਚਾਰ।
ਹੁਣ ਤਾਂ 3 ਕੁ ਵਜੇ ਲੱਗਾਵਾਂਗੇ। ਹਾਂ, 3 ਵਜੇ ਲੱਗੇ ਸੀਗੇ।
ਹੋ
ਹਾਂ, ਚਾਚੇ ਨੂੰ 4 ਵਜੇ ਭੇਜਿਆ। 4:30। ਹਾਂ
ਆ ਕਹੀ ਲੈ ਜਾ।
ਹਾਂ, 3:30 ਤੁਸੀਂ ਆ ਗਏ ਸੀਗੇ।
ਨਿੱਕੇ ਪਤਲੇ ਰੱਖੀ ਦੇ ਨਾ ਜਮਾ।
ਠੱਕ ਠੱਕ ਦੇ ਪਏ ਸੀ।
ਹੈ।
ਜਿੰਦਰਾ ਸ਼ੇਅਰ ਤਾਂ ਕਰਦੇ ਆ ਸਾਡੇ ਵੀਡੀਓ ਕਰੀ ਆ ਬਾਈ ਹੁਣ।
ਇਧਰਲੇ ਪਾਸੋਂ ਨਾ ਜਿਹੜਾ ਪਹਿਲਾ ਕਹਿ ਰਿਹਾ, ਪਹਿਲੇ ਦੋ ਕਹਿ ਸੀ ਪਾਈਪਾਂ ਖੁੱਲੀਆਂ,
ਆਹ ਫੋਨ ਤਾਂ ਦੇ ਦੇ ਪਹਿਲਾਂ, ਤੇਰਾ ਫੋਨ ਦੇ ਦੇ।
ਉਸੇ ਪਾਸੇ ਤੁਹਾਨੂੰ ਪਤਾ ਹੀ ਆਊਗਾ।
ਨਾ ਨਾ, ਕੋਈ ਸ਼ੇਰ ਸ਼ੂਰ ਨਹੀਂ ਆਏ ਵਿੱਚ, ਆਹ ਲਾ ਕੇ ਵੜ ਤੇ।
ਮੇਰੇ ਲਿਬੜ ਜੂ ਆਹ ਲੋਰ ਮੇਰੀ, ਪਤਾ ਕਿਹੜਾ ਪਾਇਆ ਮੇਰੇ ਆ ਭਗਮਾ ਪਾਇਆ ਅੱਜ ਸੈਂਟਰ 'ਚ, ਸਿੱਧੀ ਗੱਲਬਾਤ ਆ ਸਾਡੀ। ਆਹ ਦੇਖ ਲਾ,
ਨਾ ਬਾਦ ਨਹੀਂ ਬਸ।
ਜੈ ਸ਼੍ਰੀ ਰਾਮ ਕਹਿ ਕੇ ਚੱਕਦਾ ਨਾ, ਤੈਨੂੰ ਪੁੱਛਣਾ ਨਹੀਂ ਕਿਸੇ ਨੇ। ਹਾਂ
ਚਾਚਾ
ਪਹਿਲਾਂ
ਆ ਗਈ ਨਹੀਂ
ਕਿ ਆ ਕਿਤੇ ਅੱਧੋ ਅੱਧ ਤਾਂ ਨਹੀਂ ਮਿਣੀ ਬੈਠੇ ਹੋਏ।
ਹੋਰ
ਇੱਧਰ ਲਾ ਤਾ ਸਾਡਾ, ਉਧਰ ਲਾ ਤੁਹਾਡਾ।
ਹਾਂ, ਅਸੀਂ ਪੱਟੀ ਹੈ।
ਬਸ ਹੁਣ ਇਧਰ ਨੂੰ ਮੂੰਹ ਕਰਾ ਦੇ।
ਉਹ ਹੋਰ ਆ ਗਏ ਚਾਰ ਬੰਦੇ ਹੋਏ
ਚੱਲ ਲਿਆਂਦਾ।
ਕਿ ਫੱਕ ਵਾਲੇ ਆ ਗਏ।
ਨੂੰ ਆਇਆ ਹੁਣ ਨਾਲ ਮੁੰਡੇ
ਬਈ 2 ਘੰਟੇ ਗੇੜੇ ਖਵਾਤੇ ਬਈ ਕੇਰੀ ਜੀ ਨੇ।
ਧਾਰ ਧੂਰ ਰੱਖ ਕੇ ਪਾਇਆ ਨੂਰ ਨਾਲ ਬਾਈ
ਮੁੰਡੇ ਵੀ ਸਾਨੂੰ ਬੋਰੀਆਂ ਦੇ ਕਹਿੰਦੇ ਆ।
ਉਹ ਜਿਹੜਾ ਨਾਲੇ ਉਹ ਕਰਾਉਂਦਾ ਨਾਲ ਕੰਮ ਧੰਦਾ ਜਿਹਾ ਕਰਾਉਂਦਾ ਜਿਹੜਾ ਮੋਟਾ ਜਿਹਾ।
ਅਭੀ ਅਰੇ ਜੋਤੇ ਇੱਧਰ ਗੱਲ ਸੁਣ। ਓ ਜੋਤੇ ਤੇਰੇ ਪੈਣਗੀਆਂ ਤੇ ਫਿਰ ਤੂੰ ਹਟਦਾ ਨਹੀਂ, ਡਲੇ ਮਾਰੀ ਨਾ।
ਢਾਲਾ ਢਾਲਾ ਇਹਨੂੰ ਭੈਣ ਚੋ, ਮੈਂ ਹੈਗਾ ਨਾਲ।
ਕੌਣ ਚੋਰੀ ਹੋ ਰਿਹਾ ਉਹ ਲੇਬਰ ਨੂੰ?
ਠੀਕ ਹੈ, ਜਿਹੜੀ ਆ ਪੱਟੀ ਜਾਂਦੇ ਆ ਉਹਦੇ ਵਾਸਤੇ ਆ ਗਏ ਬੰਦੇ।
ਉਹ ਚੱਕਣ ਆਏ ਆ।
ਲੱਭੀ ਪਿੱਛੇ ਨੂੰ ਕੀ ਦੇਖਣਾ ਨੀਤੀ ਇੱਥੇ ਹੀ
ਕੌਣ ਆ ਗਏ?
ਗੁਰਸੇ ਮੰਨੋਰੀ
ਬੈਠਾ ਹੋਈ।
ਹੂੰ
ਗੁਰਸੇ ਮੰਨੋਰੀ।
ਮਾਲ ਦੇ ਦੇ ਮਗਰ।
ਹਾਂ,
ਮੇਰੀ ਪਾਨ ਮੋੜ ਲਾ ਮੂਹਰੋਂ, ਤੂੰ ਐ ਬਾਹਲਾ ਪਿੱਛੇ ਆਣਾ।
ਉਹ ਮੂਹਰੇ ਹੋਰ ਆ ਬੰਦਾ,
ਤੁਸੀਂ ਉੱਠ ਕੇ ਇੱਧਰ ਬਹਿ ਜਾਂਦੇ ਸੀ, ਇੱਧਰ ਬਹਿ ਜਾਂਦੇ। ਹੋਰ ਬੰਦੇ ਨੰਬਰ ਬਣ ਜਾਂਦੇ, ਅਸੀਂ ਮਗਰ ਰਹਿ ਜਾਂਦੇ।
ਉਦੋਂ ਨਹੀਂ ਧਿਆਨ ਕੀਤਾ ਨਾ
ਨੂਰ
ਨਾ ਹੋਈ ਮੈਨੂੰ।
ਤਿੰਨ ਜਣੇ ਆਏ।
ਉਹ ਲੈ ਰੇੜੀ ਜੀ।
ਲਹਿਰੋਂ ਮਗਰ ਪਾਈ ਫਿਰਦੀ ਆ ਬਾਈ।
ਉੱਠ ਗੱਡੀ ਲਈ ਆਉਂਦੇ ਭਾਵੇਂ। ਠੀਕ ਹੈ, ਬੱਟ ਤਾਂ ਲੈ ਜਾਣਗੇ ਬੱਟ।
ਰਾਜਸਥਾਨ ਵਾਲੇ ਸਾਧਨ ਆ ਗਏ ਆ।
ਲਓ ਬਈ ਡਿਲੀਵਰੀ ਐ ਕਰਦਾ ਜੀ ਫੱਕ ਦੀ। ਅਗਲੇ ਸਾਲ ਫੱਕ ਹੀ ਲਾ ਦੇ 20 ਕਿਲੋ
ਆਪਣੇ ਨਾਲ ਸਟਾਰਟ ਤਾਂ ਕਰ, ਵੀ ਧੌਲ ਕਰੀ ਬੈਠਾ।
ਫੱਕ ਦੀ ਹੋਮ ਡਿਲੀਵਰੀ।
ਬਥੇਰੇ ਲੋਕ ਲਾਉਂਦੇ ਆ ਫੱਕ।
ਤੇ ਦੇਖੋ ਜੋ ਜਿਵੇਂ ਉਹ ਬੇਰਾਂ ਵਾਲਾ ਨਹੀਂ ਕਹਿੰਦਾ ਸੀ, ਆਪੇ ਆ ਕੇ ਲੈ ਗਏ, ਕੋਈ ਖਰਚਾ ਨਹੀਂ। ਕਹਿੰਦਾ 40 ਰੁਪਏ ਸੀ ਮੰਗਿਆ ਸੀ, 30 ਤੇ ਮੰਨ ਗਏ।
ਮੈਂ ਪੁਰਾਣੇ ਜ਼ਮਾਨੇ ਵਾਲਾ ਜੁਗਾੜ ਚੱਕੀ ਫਿਰਦੇ ਆ।
ਕਿੰਨਾ ਟਾਈਮ ਹੋ ਗਿਆ ਲਾਈਵ ਚੱਲੀ ਜਾਣ ਤੈਨੂੰ ਮੈਨੂੰ ਪੂਰਾ 87 ਦਾ
ਕਰਦਾ ਬੰਦ। ਹੂੰ।
ਫਿਰ ਮਾਰ ਲਈ ਤਫੜਾ ਬਸ।
ਮੈਡਮ ਚੱਕ ਦੀ ਰੇ।
ਹਾਂ।
ਦੇਖੀ ਦੇਖੀ ਦੇਖੀ, ਬੈਕ ਆਉਂਦੀ ਆ।
ਕਰਤੀ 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 ਬੈਕ।
ਟਰਾਲੀ ਲਾ ਕੇ ਕਰ ਲੈਂਦੇ ਬੈਕ।
ਪੂਰਾ ਕੱਢ ਕੇ ਕਰ ਲਾਂਗੇ।
ਮੇਰੇ ਹਿਸਾਬ ਨਾਲ ਲੱਗਣੀ ਨਹੀਂ ਬੈਕ ਹੋਈ ਬਈ ਯਾਰ ਕਿਤੇ ਨੂੰ।
ਟਰਾਲੀ ਲਾ ਕੇ ਮੋੜ ਲੈਂਦੇ।
ਬਸ ਯਾਰ, ਕਹਾਂ ਮੈਂ ਤਾਂ ਗੱਡੀ ਕੱਢ ਦੀ ਤੂੰ ਨਹੀਂ। ਬਸ ਬਸ ਯਾਰ, ਗੱਡੀ ਲੱਗ ਜੂਗੀ ਨਾਲ ਬਾਈ ਗੱਡੀ।
ਉਹ ਚੱਕ ਕੇ ਘਮਾਣਾ ਗੱਡੀ ਕੱਢ ਲੋ ਕਾ।
ਕਰਦੇ ਮੜਾ ਉੱਥੇ ਲਾਈਵ ਨੇੜੇ ਕਰਕੇ ਕਿਤੇ ਵੱਧ ਆਉਂਦੇ ਨੇ, ਐ ਕੰਮ ਆਇਆ ਕੰਮ ਕਰਦੇ।
ਤੇਰੀ ਭੈਣ ਭਰਾ ਦਾ ਮੁਖਾ, ਤੇਰੀ ਭੈਣ ਦਾ ਮੋਬਾਈਲ ਮੈਂ ਲੈ ਗਿਆ
ਸੰਤਪੁਰਾ।
ਆਖਿਆ ਪਾਸੇ ਰਹਿ ਤੂੰ ਦੋਨਾਂ ਨੂੰ ਰਿਸ਼ਤੇਦਾਰ ਹੋ ਹੜੋ ਕਰ ਮੈਂ ਹੜ ਗਈ।
ਇਹਨੂੰ ਕਹਿੰਦਾ ਚੰਦਰਾ ਡਰਾਈਵਰ ਕਿ ਨਹੀਂ?
ਜਮਾ ਧਿਆਨ ਲਾਵੇ ਦੀ ਨੇ ਜਮਾ
ਕਰਦਾ ਬੰਦ। ਹੂੰ।
ਅੱਬਾ ਮਾਰੋ ਭੜ ਕੇ ਮੇਰਾ ਨਹੀਂ।